ਜਮਾਂ ਘਰ ਵਾਲਾ ਕੰਮ ਹੋ ਗਿਆ ਸੀਗਾ। ਤੇ ਮੰਨ ਕੇ ਚੱਲ ਵੀ ਡਰਾਈਵਰੀ ਵੀ ਆਪਾਂ ਮਤਲਬ ਕਿ ਉਹ ਆਪਾਂ ਨੂੰ ਬੰਦੇ ਨੇ ਡਰਾਈਵਰੀ ਵੀ ਦੇ ਕੇ ਉਸੇ ਮਸ਼ੀਨ ਤੇ ਫੇਰ ਗਿਆ ਸੀਗਾ।
ਠੀਕ ਆ। ਹੂੰ।
ਉਹ ਕਹਿੰਦਾ ਲੈ ਸੀਰਿਆ, ਕਹਿੰਦਾ ਹੁਣ ਤੂੰ ਯਾਰ ਟ੍ਰੇਨਿੰਗ ਹੈਗਾ, ਹੁਣ ਤੈਨੂੰ ਕਿਸੇ ਗੱਲ ਦੀ ਘਾਟ ਨਹੀਂ, ਤੂੰ ਸਾਰਾ ਕੁਝ ਕਰ ਲੈਣਾ।
ਇਮਾਨਦਾਰੀ ਵੱਡੀ ਗੱਲ ਆ ਯਾਰ।
ਹਾਂ, ਤੇ ਕਹਿੰਦਾ ਹੁਣ ਤੂੰ ਆਹੀ ਮਸ਼ੀਨ ਚਲਾ ਲੈ, ਕਿੰਨਾ ਚਿਰ ਚਲਾਉਣੀ ਆ।
ਠੀਕ ਹੈ।
ਮੰਨ ਕੇ ਚੱਲ ਵੀ ਉੱਥੇ ਮੇਰੇ ਵੀ ਨਾਨਕੇ ਆ ਢੱਲਵੀਂ, ਉਹ ਮੁੰਡਿਆਂ ਦੇ ਵੀ ਨਾਨਕੇ ਆ, ਨਾਨਕੇ ਘਰ ਰਹਿੰਦਾ ਸੀ।
ਹੂੰ। ਅੱਛਾ, ਤੂੰ ਨਾਨਕੇ ਘਰ ਰਹਿੰਦਾ ਹੁਣ? ਠੀਕ ਹੈ।
ਤੇ ਮੰਨ ਕੇ ਇੰਨਾ ਯਾਰ ਆਪਣੇ ਤੇ ਇਮਾਨਦਾਰੀ ਕਰਿਆ ਕਰਨ ਉਹ ਬੰਦੇ। ਅਸੀਂ ਚਾਰ ਪੰਜ ਪਿੰਡਾਂ 'ਚ ਮਤਲਬ ਕਿ ਵਾਢੀ ਕਰਦੇ ਹੁੰਦੇ ਉਦੋਂ ਮਸ਼ੀਨ ਨੂੰ ਯਾਰ ਨਾ ਬਾਹਲਾ ਡੇਢ ਮਹੀਨਾ ਪੌਣੇ ਦੋ ਮਹੀਨੇ ਮਸ਼ੀਨ ਚੱਲਦੀ ਸੀ ਉਦੋਂ, ਇੰਨਾ ਲੰਮਾ ਸੀਜ਼ਨ ਹੁੰਦਾ।
ਹੂੰ। ਚੱਲ ਜਾਂਦੀ ਉਦੋਂ, ਮੰਗ ਹੈਗੀ ਸੀ ਉਦੋਂ। ਹੂੰ।
ਤੇ ਹੁਣ ਤਾਂ ਭੈਣ ਦਾ ਯਾਰ ਹਫ਼ਤੇ ਦੀ ਖੇਡ ਆ ਗਈ ਇੱਕ, ਬਸ ਐਂ ਆ ਵੀ ਵਾਢੀ ਕਰੀ ਜਾਂਦੇ ਆ, ਚਾਰ ਕਿੱਲੇ ਵੱਢ ਕੇ ਘਰੇ ਵਗ ਗਈ, ਤਿੰਨ ਕਿੱਲੇ ਵੱਢ ਕੇ ਘਰੇ ਵਗ ਗਈ ਮਸ਼ੀਨ, ਕੋਈ ਵਾਢੀ ਥੋੜ੍ਹੀ ਆ, ਉਹਦਾ ਸਾਰਾ ਸਾਰਾ ਦਿਨ ਭੈਣ ਤੋਂ ਉਹਦਾ ਪੂਰੀ ਰੜਕਵੀਂ ਮਸ਼ੀਨ ਚੱਲਦੀ,
ਹੁਣ ਤੱਕ ਤੂੰ ਲਾ ਲਾ ਘਰ ਘਰ। ਹੂੰ। ਹੁਣ ਟਾਈਮ ਨਹੀਂ ਰਿਹਾ। ਹੂੰ। ਜੀ ਵੀ ਜੀ ਵੀ ਲੱਗਦਾ ਸੀ ਉਦੋਂ। ਹੁਣ ਤਾਂ ਖੈਰ ਮਸ਼ੀਨਰੀ ਵੱਧ ਗਈ ਯਾਰ।
ਬਾਹਲੀ ਵਧੀਆ। ਉਦੋਂ ਤਾਂ ਯਾਰ ਮੇਰੇ ਖਿਆਲ ਮਸ਼ੀਨ ਦੀ ਸਫਾਈ ਬਾਹਲੀ ਹੁੰਦੀ ਸੀ ਉਹਦੀ ਯਾਰ।
ਉਹੀ ਤਾਂ ਚੀਜ਼ ਹੈ, ਸਫਾਈ ਦੀ।
ਜਿਹੜੀ ਥੱਲੇ ਟਰੈਕਟਰ ਹੁੰਦਾ ਸੀ ਜਿਹੜੀ ਤੇ,
ਹਾਂ, ਬਾਹਲੀ ਵਾਢੀ ਸਾਫ਼ ਹੁੰਦੀ ਸੀ ਯਾਰ ਉਹਦੀ।
ਕਾਰਨ ਕੀ ਸੀ ਬਾਈ ਉਹਦਾ ਇਹ?
ਕਾਰਨ ਯਾਰ ਉਹ ਮਸ਼ੀਨ ਦੀ ਮਤਲਬ ਕਾਂਟਰ ਦੀ ਬਣਤਰੀ ਇਹੋ ਜਿਹੀ ਸੀ, ਕਾਟਰ ਦੀ ਐ ਨਹੀਂ ਸੀ ਹੈਗਾ ਡਿੱਗਾ ਡੁੱਗਾ ਕਿੰਨਾ ਮਰਜ਼ੀ ਥੱਲੇ ਨਾ ਭੈਣ ਨਹੀਂ ਓਰੇ ਵੀ ਪੱਟ ਦਿੰਦੀ ਸੀ ਉਹ।
ਅੱਛਾ, ਹਾਂ ਹਾਂ,
ਹੂੰ।
ਅੱਛਾ।
ਇੰਨਾ ਬਲੇਟ ਨੀਵਾਂ ਚੱਲਦਾ ਸੀ, ਫਿੰਗਰਾਂ ਜਮਾ ਥੱਲੇ ਨੂੰ ਹੁੰਦੀਆਂ ਧਰਤੀ ਦੇ, ਇਹਨਾਂ ਦੇ ਤਾਂ ਐਂ ਕੁੰਡ ਵਾਲਾ ਹੁੰਦਾ ਗਾ, ਜੇ ਥੱਲੇ ਲੱਗ ਗਿਆ ਕਾਟਰ ਥੱਲਿਓਂ ਭੈਣਾ ਕਾਟਰ ਥੱਲੇ ਲੱਗ ਜਾਂਦਾ, ਫਿੰਗਰਾਂ ਉੱਚੀਆਂ ਰਹਿ ਜਾਂਦੀਆਂ।
ਫਿੰਗਰਾਂ ਉੱਚੇ ਨੇ, ਹਾਂ, ਥੱਲੋਂ ਚੱਕਦੇ ਨਹੀਂ।
ਹਾਂ, ਉਹਦਾ ਤਾਂ ਥੱਲੇ ਵੜਦੀ ਸੀ ਭੈਣ ਨੀ, ਜੜ੍ਹਾਂ ਕੱਢ ਦਿੰਦੀ ਸੀਗੀ, ਇੰਨੀ ਸਫਾਈ ਯਾਰ।
ਇੱਕ ਬਾਈ ਹੋਰ ਆ ਯਾਰ, ਇਹ ਤੇ ਨਾਟ ਗਿਆਰਾਂ ਕਿਉਂ ਪਾਸ ਸੀ ਕਿ ਦੂਜੇ ਤੋਂ ਵੀ ਉਹ
ਉਹ ਯਾਰ ਨਾਟਕ ਟਰੈਕਟਰ ਹੀ ਉਦੋਂ ਨਾਟਕ ਗਿਆਰਾਂ ਸੀ ਜਾਂ ਹਿੰਦੁਸਤਾਨ ਸੀਗਾ,
ਵੱਡੇ ਟਰੈਕਟਰ ਹੀ ਸੀਗੇ।
ਹਿੰਦੁਸਤਾਨ ਤੇ ਵੀ ਚੱਲਦੀ ਸੀ ਵਧੀਆ?
ਹਿੰਦੁਸਤਾਨ ਤੇ ਵੀ ਚੱਲਦੀ ਸੀ, ਹਿੰਦੁਸਤਾਨ ਤੇ ਪਾਸ ਨਹੀਂ ਸੀ ਇੰਨੀਆਂ ਯਾਰ ਉਹ।
ਅੱਛਾ, ਨਾਟ ਗਿਆਰਾਂ ਚ ਕੀ ਖਾਸੀਅਤ ਆ ਬਾਈ, ਐਂ ਦੱਸ ਦੇ ਯਾਰ, ਤੂੰ ਚਲਾਈ ਆ ਵਾਹਵਾ ਟਾਈਮ, ਨਾਟ ਨਾਟ ਗਿਆਰਾਂ ਚ ਕਿਹੜੀ ਖਾਸੀਅਤ ਆ ਵੀ ਉਹ ਕ- ਕਿਉਂ ਪਾਸ ਸੀ ਉਹ ਤੇ?
ਉਹ ਹੈਂ ਉਹ ਯਾਰ ਐ ਪਾਸ ਸੀਗਾ, ਇੱਕ ਤਾਂ ਉਹਦੇ ਗੇਅਰ ਬਾਹਲੇ ਸੀਗੇ, ਹੂੰ ਇੱਕ ਇੰਜਣ ਤਾਕਤ ਵਾਲਾ ਸੀਗਾ, ਉਹ ਮੇਰਾ ਸਾਲਾ ਮੁੱਚਦੇ ਹੀ ਨਹੀਂ ਸੀਗਾ।
ਹੂੰ। ਹੌਲੀ ਤੁਰਦਾ ਸੀ। ਹਾਂ, ਇੰਜਣ ਵੱਡਾ।
ਇੱਕ ਹੈਵੀ ਲੋਹਾ ਸੀ, ਨਿੱਗਰ ਸੀਗਾ। ਉਦੋਂ ਦਾ ਟਰੈਕਟਰ ਮੈਸੀ ਮੁੱਸੀ ਵਾਲੇ ਹੁੰਦੇ ਸੀਗੇ, ਚਿੱਟੇ ਚੁੱਟੇ ਜਿਹੇ ਜਿਹੇ ਹੁੰਦੇ ਸੀਗੇ, ਉਹ ਵੱਡਾ ਟਰੈਕਟਰ ਤਾਂ ਉਹੀ ਸੀਗਾ
ਹੂੰ।
ਇਕੱਲਾ ਨਾਟ ਗਿਆਰਾਂ ਸੀ ਉਹ ਸਮੇਂ 'ਚ।
ਨਾਟ ਗੈਰਾਂ ਜਾਂ ਹਿੰਦੁਸਤਾਨ।
ਅੱਛਾ,
ਹਿੰਦੁਸਤਾਨ ਤੇ ਐਂ ਨਹੀਂ ਸੀ ਉਹ ਪਾਸੇ, ਉਹਦੀਆਂ ਬ੍ਰੇਕਾਂ ਮਾੜੀਆਂ ਸੀ।
ਹਿੰਦੁਸਤਾਨ ਦੀਆਂ।
ਹਾਂ, ਇੱਕ ਕਟਾਈ ਬਾਹਲੀ ਭੈਣੀ ਨਿੱਗਰ ਸੀ ਉਹਦੀ, ਉਹਦਾ ਖਾਲੀ ਮਸਾਂ ਮੁੜਦਾ ਸੀ, ਮਸ਼ੀਨ ਨਾਲ ਕਿੱਥੋਂ ਮੁੜਦਾ।
ਅੱਛਾ, ਇਹਦੀ ਵੀ ਕਹਿੰਦੇ ਟਾਈਟ ਸੀ ਬਾਈ ਕਿ ਪ੍ਰੈਸ਼ਰ ਪ੍ਰੂਸ਼ਰ ਲੱਗ ਜਾਂਦਾ ਸੀ ਨਾਟ ਗਿਆਰਾਂ ਦੀ ਵੀ?
ਪਹਿਲਾਂ ਤਾਂ ਯਾਰ ਊਂ ਹੀ ਚੱਲਦੇ ਸੀਗੇ ਕਿਵੇਂ ਆਮ ਹੀ ਸਾਦੇ ਟਰੈਕਟਰ।
ਸਾਦੇ ਸੀਗੇ।
ਹਾਂ, ਉਦੋਂ ਬਾਅਦ ਚ ਕਿਵੇਂ ਹੁਣ ਉੱਤੇ ਟਰੈਕਟਰ ਵਾਲੀਆਂ ਮਸ਼ੀਨਾਂ ਆ ਗਈਆਂ, ਉਦੋਂ ਫਿਰ ਇਹਨਾਂ ਦੇ ਪੰਪ ਜਾਂ ਸਾਈਡ ਤੇ ਲਾਉਣ ਲੱਗ ਗਏ,
ਅੱਛਾ
ਹੂੰ।
ਸਾਈਡ ਤੇ ਪੰਪ ਲਾ ਕੇ ਬੈਲਟ ਚੜਾਉਣ ਲੱਗ ਗਏ, ਵੱਡੀਆਂ ਪੁਲੀਆਂ ਕਰਕੇ ਦੋ,
ਅੱਛਾ।
ਠੀਕ ਹੈ।
ਕਿਵੇਂ ਆਪਣੇ ਮੂਹਰੇ ਪੁਲੀ ਇੱਕ ਹੋਰ ਲਵਾ ਕੇ ਨਾ ਜੜੁੱਤ ਪੁਲੀ, ਉਹਦੇ ਤੇ ਬੈਲਟ ਚੜਾਉਣ ਦੇ ਉਹ ਪਾਵਰ ਬਣ ਜਾਂਦਾ ਸੀਗਾ।
ਹੂੰ।
ਕਿਹੜੀ ਬਈ ਉਦੋਂ ਕਿਹੜੀ ਕੰਪਨੀ, ਜਿਵੇਂ ਹੁਣ ਖ- ਹੁਣ ਤਾਂ ਬਾਹਲੀਆਂ ਕੰਪਨੀਆਂ ਹੋ ਗਈਆਂ ਹੈ ਨਾ, ਆਪਾਂ
ਉਦੋਂ ਤਾਂ ਯਾਰ ਸਟੈਂਡਰਡ ਬਾਹਲੀ ਪਾਸ ਸੀਗੀ।
ਕੱਲੀ ਸਟੈਂਡਰਡ ਦਾ ਨਾਂ ਸੀ ਉਦੋਂ।
ਹਾਂ, ਸਟੈਂਡਰਡ ਬਾਹਲੀ ਪਾਸ ਸੀ ਉਦੋਂ।
ਅੱਛਾ ਅੱਛਾ।
ਹੂੰ ਹਾਂ, ਤੇ ਗੱਲ ਕਰ ਇਹਨਾਂ ਦੀ ਨਾ ਤਾਂ ਵੱਡੀ ਮਸ਼ੀਨ ਬਾਹਲੀ ਪਾਸ ਹੋਈ ਆ
ਉਹ ਥੱਲੇ ਟਰੈਕਟਰ ਆਈ ਤੋਂ ਲੈ ਗਈ। ਅੱਛਾ
ਹੂੰ।
ਸਟੈਂਡਰਡ, ਤੇ ਨਾ ਉੱਤੇ ਟਰੈਕਟਰ ਵਾਲੀ। ਉੱਤੇ ਟਰੈਕਟਰ ਵਾਲੀ ਤਾਂ ਜ਼ੋਰ ਵਾਲਾ ਲਵਾਉਂਦੀ ਆ ਘੁੰਮਣ ਚ।
ਅੱਛਾ।
ਕਿਹੜੀ ਬਲਕਾਰ ਆ, ਬਲਕਾਰ ਭੈਣ ਨਹੀਂ ਰੈਲੀ ਵਾਲੀ ਆ ਘੁੰਮਣ ਚ।
ਅੱਛਾ, ਤਾਈਓ ਹੁਣ ਉਹ ਇਹਨਾਂ ਦੀ ਉਦੋਂ ਥੱਲੇ ਟਰੈਕਟਰ ਵਾਲੀ
ਇਹਨਾਂ ਦੀ ਉਦੋਂ ਬਲਕਾਰ ਨਹੀਂ ਪਾਸ ਹੋਈ।
ਥੱਲੇ ਵਾਲੀ।
ਬਲਕਾਰ ਦਾ ਇਹਨਾਂ ਦਾ ਭੈਣਾ ਕਾਟਰ ਕੂਟਰ ਹੀ ਨਹੀਂ ਵਧੀਆ ਬਣਿਆ।
ਹੂੰ ਹੂੰ। ਇਹ ਗੱਲਾਂ ਨੇ ਭਰਾਵੋ, ਅੱਜ ਬੈਠੇ ਸੀ ਖੇਤ ਕਿਉਂਕਿ ਹਜੇ ਤਰੇਲ ਆ ਗਈ ਹਨਾ, ਤਰੇਲ ਕਰਕੇ ਕੰਮ ਸਾਨੂੰ ਐ ਵੀ ਤਰੇਲ ਹੈ ਜੇ, ਤੇ ਬਾਈ ਗੱਲਾਂ ਦੱਸੀ ਜਾਂਦਾ ਸੀ ਨਾਲ ਆਪਣਾ ਫਿਰ ਮਿੱਤਰ ਵੀ ਫਿਰ ਕਿੱਥੇ ਪਿੱਛੇ ਹਟਦਾ, ਉਹ ਵੀ ਗਰਾਰੀ ਬਾਜ਼ ਆ ਬੰਦਾ ਆਪਣਾ। ਤੇ ਬਾਈ ਨੂੰ ਪੁੱਛਿਆ, ਸਾਰੀ ਡਿਟੇਲ 'ਚ ਜਾਣਕਾਰੀ ਦਿੱਤੀ ਹੈ। ਧੰਨਵਾਦ ਆ ਜੀ, ਵੀਡੀਓ ਨੂੰ ਇਹਨੂੰ ਵੀ ਸ਼ੇਅਰ ਕਰ ਦਿਓ ਵੱਧ ਤੋਂ ਵੱਧ।